ਸੁਖਬੀਰ ਤੋਂ ਉੱਪਰ ਤੇ ਉਹ ਪਹਿਲਾਂ ਬੈਠਾ ਹੋਇਆ ਸੀਗਾ ਅਕਾਲ ਤਖਤ ਤੇ। ਹੁਣ ਇਹ ਡਾਕੂ ਤੇ ਨਹੀਂ ਨਾ ਜਿਹੜਾ ਦਫ਼ਤਰ ਖੋਲੂਗਾ। ਤੂੰ ਨਹੀਂ ਬੋਲਦਾ, ਤੇਰੇ ਵਿੱਚ ਕੋਈ ਹੋਰ ਬੋਲਦਾ ਯਾਰ ਬੋਲਦਾ। ਅਕਾਲੀ ਦਲ ਮੇਰੇ ਪਿਓ ਦਾ ਨਹੀਂ ਜਾਂ ਕਿਸੇ ਦੇ ਪਿਓ ਦਾ ਨਹੀਂ। ਅਕਾਲੀ ਦਲ ਸਿੱਖ ਕੌਮ ਦੀ ਇੱਕ ਮਹਾਨ ਜਥੇਬੰਦੀ ਹੈ। ਰੱਬ ਦੀ ਮਰਜ਼ੀ ਤੋਂ ਬਗੈਰ ਪਿੰਡ ਦਾ ਮੈਂਬਰ ਪੰਚਾਇਤ ਨਹੀਂ ਬਣ ਸਕਦਾ। ਕਿਰਦਾਰ ਕੁਸ਼ੀ ਕਾਹਨੂੰ ਕਰਨੀ ਹੈ? ਇੱਕ ਐਡੀ ਵੱਡੀ ਪੋਸਟ ਤੇ ਰਿਹਾ ਵਾ, ਕਿਉਂ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ?
ਪਰ ਲੰਗਾਹ ਸਾਹਿਬ, ਮੇਰਾ ਸਵਾਲ ਹੈ, ਤੁਸੀਂ ਗਿਆਨੀ ਹਰਪ੍ਰੀਤ ਜੀ ਦਾ ਭਾਸ਼ਣ ਸੁਣਿਆ ਪਹਿਲਾਂ? ਉਹ ਸੁਖਬੀਰ ਬਾਦਲ ਨੂੰ ਕਹਿੰਦੇ ਨੇ, ਕਹਿੰਦੇ ਕਿ ਮੈਨੂੰ ਸੰਗਤ ਨੇ ਤੁਹਾਡੇ ਬਰਾਬਰ ਬਿਠਾ ਦਿੱਤਾ, ਅਸੀਂ ਤੁਹਾਤੋਂ ਹੁਣ ਆਪਣਾ ਚੋਣ ਨਿਸ਼ਾਨ ਵੀ ਖੋਵਾਂਗੇ, ਤੁਹਾਤੋਂ ਦਫ਼ਤਰ ਵੀ ਖੋਵਾਂਗੇ, ਕਹਿੰਦੇ ਤੁਹਾਤੋਂ ਐਸਜੀਪੀਸੀ ਵੀ ਲਵਾਂਗੇ।
ਹਰਪ੍ਰੀਤ ਜਿਹੜਾ ਨਾ, ਉਹ ਇੱਕ ਸ਼ੇਖ ਚਿੱਲੀਆਂ ਵਾਲੀਆਂ ਗੱਲਾਂ ਕਰਦਾ ਵਾ। ਸੁਖਬੀਰ ਤੋਂ ਉੱਪਰ ਤੇ ਉਹ ਪਹਿਲਾਂ ਬੈਠਾ ਹੋਇਆ ਸੀਗਾ ਅਕਾਲ ਤਖਤ ਤੇ। ਸੁਖਬੀਰ ਤੋਂ ਉੱਪਰ ਦੀ ਪੋਸਟ ਆ ਅਕਾਲ ਤਖਤ ਤੇ ਜਥੇਦਾਰ ਦੀ। ਉੱਥੋਂ ਰੱਬ ਨੇ ਲਾਹਿਆ ਨਾ, ਬੰਦਾ ਥੋੜਾ ਲਾਹ ਸਕਦਾ ਵਾ। ਰੱਬ ਨੇ ਲਾਹਿਆ। ਰੱਬ ਬੰਦਿਆਂ ਵਿੱਚ ਵਸਦਾ, ਲੋਕਾਂ 'ਚ ਵਸਦਾ। ਉੱਥੋਂ ਲੱਥਾ, ਆਪੇ ਸੁਖਬੀਰ ਤੋਂ ਥੱਲੇ ਤੇ ਆ ਗਿਆ। ਹੁਣ ਇਹ ਡਾਕੂ ਤੇ ਨਹੀਂ ਨਾ ਜਿਹੜਾ ਦਫ਼ਤਰ ਖੋਲੂਗਾ, ਜੰਗਲ ਦਾ ਰਾਜ ਤੇ ਨਹੀਂ ਕਿ ਕਾਨੂੰਨ, ਅਸੂਲ, ਸਿਧਾਂਤ ਨਾਲ ਖੋਹੂਗਾ। ਅੱਜ ਤੱਕ ਤੇ ਕੋਈ ਜੰਮਿਆ ਨੀਂ ਅਕਾਲੀ ਦਲ ਦਾ ਦਫ਼ਤਰ ਖੋਹਣ ਵਾਲਾ। ਇਹ ਨਵਾਂ ਹੀ ਆ ਗਿਆ ਨਾ। ਇਹ ਜਿਹੜੀਆਂ ਗੱਲਾਂ ਕਰਦਾ, ਇਹ ਤੇ ਪਤਾ ਨਹੀਂ ਇਹਦੇ ਵਿੱਚ ਕੀ ਬੋਲਦਾ। ਤੂੰ ਨਹੀਂ ਬੋਲਦਾ, ਤੇਰੇ ਵਿੱਚ ਕੋਈ ਹੋਰ ਬੋਲਦਾ ਯਾਰ ਬੋਲਦਾ।
ਹਾਂ, ਕਿਹੜਾ ਯਾਰ?
ਜਿਹੜੇ ਇਹਦੇ ਮਗਰ ਬੋਲਦੇ ਨੇ, ਉਹ ਹਰਪ੍ਰੀਤ ਦੀ ਵਿਚਾਰੇ ਦੀ ਕੀ ਜ਼ਰੂਰਤ ਹੈ? ਉਹ ਤੇ ਵਿਚਾਰਾ ਇੱਕ ਸਧਾਰਨ ਸਾਡੇ ਵਰਗਾ ਵਾ। ਹਰਪ੍ਰੀਤ ਦੇ ਮਗਰ ਪਾਵਰਾਂ ਬੋਲਦੀਆਂ ਨੇ ਤੇ ਪਾਵਰਾਂ ਨੂੰ ਲੋਕਾਂ ਨੇ ਰਿਜੈਕਟ ਕਰ ਦੇਣਾ।
ਪਰ ਇਹ ਤਾਂ ਬਹੁਤ ਕਹਿੰਦੇ ਨੇ, ਕਹਿੰਦੇ ਸਾਡਾ ਅਕਾਲੀ ਦਲ ਹੈ, ਅਸੀਂ ਸਭ ਕੁਝ, ਜੇ ਉਹਨਾਂ ਨੂੰ ਨਵਾਂ ਅਕਾਲੀ ਦਲ ਕਹਿੰਦੇ ਆ ਤਾਂ ਤਕਲੀਫ ਹੈ। ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਸਾਡਾ ਹੈ, ਅਸੀਂ 15 ਲੱਖ ਭਰਤੀ ਕੀਤੀ ਹੈ, ਪਰਚੀਆਂ ਭਰੀਆਂ ਨੇ ਅਸੀਂ, ਪੰਥ ਨੇ ਸਾਨੂੰ ਪ੍ਰਵਾਨ ਕੀਤਾ।
ਜਿਹੜੀਆਂ ਪਰਚੀਆਂ ਨੇ, ਜਦੋਂ ਆਪਾਂ ਕੱਢੀਆਂ, ਉਹ ਭਰ ਕੇ ਤੇ ਵੱਧ ਭਰ ਲੈਂਦੇ। ਜਿਹੜੀ ਅਸੀਂ ਭਰਤੀ ਸ਼ੁਰੂ ਕੀਤੀ, ਓਪਨ ਦਿੱਤੀ ਨਾ ਸਾਰਿਆਂ ਨੂੰ, ਤੇ ਹੈ ਤੇ ਅਕਾਲੀ ਦਲ ਨੇ ਭਰਤੀ ਕਰਨੀ ਨਾ, ਜਿਹੜਾ ਅਕਾਲੀ ਦਲ ਇੱਥੇ ਜੀਂਦਾ ਜਾਗਦਾ ਸੀ। ਵੇਖੋ, ਸੁਖਬੀਰ ਬਾਦਲ ਜੀ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸੀ ਇਹਦਾ ਪ੍ਰਧਾਨ। ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਜਗਦੇਵ ਸਿੰਘ ਤਲਵੰਡੀ ਸੀ, ਬਰਨਾਲਾ ਸਾਹਿਬ ਸੀਗਾ, ਮੋਹਨ ਸਿੰਘ ਤੁਰ ਸੀਗਾ, ਮਾਸਟਰ ਤਾਰਾ ਸਿੰਘ ਸੀ, ਬਾਬਾ ਖੜਕ ਸਿੰਘ ਸੀ, ਊਧਮ ਸਿੰਘ ਨਾਗੋਕੇ ਸੀਗਾ। ਇਦਾਂ ਕਿੰਨੇ ਹੀ ਪ੍ਰਧਾਨ ਸੀ, ਵਾਰੋ ਵਾਰੀ ਆਏ। ਅਕਾਲੀ ਦਲ ਮੇਰੇ ਪਿਓ ਦਾ ਨਹੀਂ ਜਾਂ ਕਿਸੇ ਦੇ ਪਿਓ ਦਾ ਨਹੀਂ। ਅਕਾਲੀ ਦਲ ਸਿੱਖ ਕੌਮ ਦੀ ਇੱਕ ਮਹਾਨ ਜਥੇਬੰਦੀ ਹੈ, ਜਿਹਦੇ ਵਿੱਚ ਵੱਡ ਵਡੇਰਿਆਂ ਨੇ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ ਨੇ, ਬਹੁਤ ਵੱਡੀ ਕੁਰਬਾਨੀ ਹੈ। ਹੁਣ 16 ਸਾਲ ਦੀ ਜੇਲ੍ਹ ਤੇ 18 ਸਾਲ ਦੀ ਜੇਲ੍ਹ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਤੇ ਇਹਨਾਂ ਵਿੱਚੋਂ ਕਿਹਦੀ ਹੈ? ਹਰਪ੍ਰੀਤ ਦੀ ਕਿੰਨੀ ਹੈ?
ਤਾਂ ਹਰਪ੍ਰੀਤ ਜੀ ਕਹਿੰਦੇ ਨੇ, ਕਹਿੰਦੇ ਮੇਰੀ ਕਿਰਦਾਰ ਕੁਸ਼ੀ ਕਰਕੇ ਤਾਂ ਦਿਖਾਓ ਤੁਸੀਂ, ਕਹਿੰਦੇ।
ਕਿਰਦਾਰ ਕੁਸ਼ੀ ਕਾਹਨੂੰ ਕਰਨੀ ਹੈ? ਇੱਕ ਐਡੀ ਵੱਡੀ ਪੋਸਟ ਤੇ ਰਿਹਾ ਵਾ, ਕਿਉਂ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ?
ਕਿਉਂ ਏਦਾਂ ਦੀ ਗਿਰੀਆਂ ਹੋਈਆਂ ਗੱਲਾਂ ਕਰਨੀਆਂ ਨੇ? ਕੰਮ ਨੇ ਦੱਸਣਾ। ਕੋਈ ਦੁਨੀਆ ਦਾ ਬੰਦਾ ਜਿਹੜਾ ਵਾ, ਰੱਬ ਦੀ ਮਰਜ਼ੀ ਤੋਂ ਬਗੈਰ ਪਿੰਡ ਦਾ ਮੈਂਬਰ ਪੰਚਾਇਤ ਨਹੀਂ ਬਣ ਸਕਦਾ। ਰੱਬ ਦੀ ਕਿਰਪਾ ਹੋਵੇ ਤੇ ਮੈਂਬਰ ਪੰਚਾਇਤ ਬਣਦਾ ਵਾ। ਰੱਬ ਚਾਹੇ ਤੇ ਐਮਐਲਏ ਵਜ਼ੀਰ ਬਣ ਸਕਦਾ, ਰੱਬ ਨਾ ਚਾਹੇ ਤੇ ਲੱਖ ਪਾਪੜ ਵੇਲ ਲੋ, ਨਹੀਂ ਕੁਝ ਬਣ ਸਕਦਾ। ਇਹ ਰੱਬ ਦੀਆਂ ਪਾਵਰਾਂ ਨੇ। ਰੱਬ ਨੇ ਚਾਹਿਆ ਤੇ ਅਕਾਲ ਤਖਤ ਦਾ ਜਥੇਦਾਰ ਬਣ ਗਿਆ, ਰੱਬ ਨੇ ਨਹੀਂ ਚਾਹਿਆ ਤੇ ਅਕਾਲ ਤਖਤ ਤੋਂ ਡਿੱਗ ਕੇ ਤੇ ਸਾਡੇ ਨਾਲ ਬਰਾਬਰ ਆ ਗਿਆ, ਜਿਹਦੇ ਵਿੱਚ ਕਈ ਚੰਗੇ ਤੇ ਕਈ ਮਾੜੇ ਰਾਜਨੀਤੀ 'ਚ ਬੰਦੇ ਲੋਕ ਹੁੰਦੇ ਨੇ, ਉਹਨਾਂ ਦੇ ਬਰਾਬਰ ਆਣ ਕੇ ਬਹਿ ਗਿਆ। ਕਿੱਥੇ ਸਾਨੂੰ ਹੁਕਮ ਦੇਣ ਵਾਲਾ? ਇਹਦੇ ਤੁਰੇ ਜਾਂਦਿਆਂ ਨੂੰ ਮੱਥਾ ਟੇਕਣ ਵਾਲੇ ਅਸੀਂ ਲੋਕ। ਜਿੱਥੇ ਬਹੇ ਉੱਥੇ ਨੀਵੇਂ ਹੋ ਕੇ ਉਹਦੇ ਲਾਗੋਂ ਬਹੀਏ।
ਮੁੱਖ ਮੰਤਰੀ ਪੈਰੀਂ ਹੱਥ ਲਾਉਂਦਾ ਸੀ।
ਮੁੱਖ ਮੰਤਰੀ ਪੈਰੀਂ ਲਾਉਂਦਾ, ਜੇ ਕੋਈ ਦੇਸ਼ ਦਾ ਭਾਵੇਂ ਰਾਸ਼ਟਰਪਤੀ ਬਣ ਜੇ ਕੋਈ ਬੰਦਾ ਸਿੱਖ, ਉਹ ਵੀ ਇਹਦੇ ਪੈਰੀਂ ਹੱਥ ਲਾਉਂਦਾ। ਤੇ ਉਸ ਤਖਤ ਤੋਂ ਜੇ ਡਿੱਗਿਆ ਤੇ ਰੱਬ ਨੇ ਡੇਗਿਆ, ਬੰਦਾ ਕੋਈ ਡੇਗਣ ਵਾਲਾ ਜੰਮਿਆ ਕਿਸੇ ਨੂੰ?